ਸਾਰੇ ਨਾਲੇ ਖੁੱਲੇ ਪਏ ਹੈਗੇ ਨਏ ਗਾਂਵ 'ਚ। ਇੱਥੇ ਗਾੜੀਆਂ ਆਉਂਦੀ ਤੇ ਗਾੜੀਆਂ ਵਿੱਚ ਫਸ ਜਾਂਦੇ।
ਨਗਰ ਕੌਂਸਲ ਧਿਆਨ ਨਹੀਂ ਦੇ ਰਿਹਾ ਤੁਹਾਡਾ ਜਿਹੜਾ ਇਸ ਜਗ੍ਹਾ ਦੇ ਉੱਤੇ ਐਮਸੀ, ਉਹ ਨਹੀਂ ਧਿਆਨ ਦੇ ਰਿਹਾ?
ਬਿਲਕੁਲ ਧਿਆਨ ਨਹੀਂ ਜੀ, ਦੇਖੋ ਸਾਹਮਣੇ ਇਹ ਦੇਖਿए
ਇੱਥੇ ਕੋਈ ਬੱਚਾ ਵੀ ਹੱਥ ਲਾ ਸਕਦਾ ਜਾਂ ਫਿਰ ਕੋਈ ਕੋਈ ਜਾਨਵਰ ਵੀ ਇਸ ਜਗ੍ਹਾ ਉੱਤੇ ਖੁੱਲੇ ਪਏ ਨੇ, ਪਰ ਨਾ ਤਾਂ ਬਿਜਲੀ ਵਿਭਾਗ ਇਸ ਵੱਲ ਧਿਆਨ ਦੇ ਰਿਹਾ ਹੈ, ਨਾ ਇੱਥੇ ਨਗਰ ਕੌਂਸਲ ਧਿਆਨ ਦੇ ਰਿਹਾ ਹੈ। आपके वार्ड के लोग खड़े हैं, शिकायतें कर रहे हैं कि गटर के ढक्कन खुले पड़े हैं। ਕਾਰਨ ਕਿਆ ਹੈਗਾ, ਕਿਉਂ ਨਹੀਂ ਸੰਭਾਲ ਪਾਉਂਦੇ ਲੋਕਾਂ ਨੂੰ?
ਕਮੀ ਪ੍ਰਸ਼ਾਸਨ 'ਚ ਬਹੁਤ ਜ਼ਿਆਦਾ ਕਮੀ ਆ ਆਪਣੇ ਨਗਰ ਕੌਂਸਲ।
ਤੁਸੀਂ ਦੇਖ ਸਕਦੇ ਹੋ ਕਿ ਠੇਕੇਦਾਰ ਸ਼ਰਮਾ ਜੋ ਕਿ ਬਾਰ-ਬਾਰ ਫੋਨ ਨੂੰ ਰਿਕਾਰਡਿੰਗ ਦੇ ਉੱਤੇ ਤਾਂ ਲਾ ਰਿਹਾ, ਪਰ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਕਿਉਂਕਿ ਲੋਕ ਇੱਥੇ ਮਜਬੂਰ ਹੋ ਕੇ ਖੜੇ ਨੇ। ਐਮਸੀ ਇੱਥੇ ਘੇਰਿਆ ਹੋਇਆ ਕਿਉਂ ਨਹੀਂ ਲੱਗ ਰਹੇ। ਠੇਕੇਦਾਰ ਰਿਕਾਰਡਿੰਗ ਦੇ ਉੱਤੇ ਲਾਈਵ ਜਿਹੜਾ ਚੱਲ ਰਿਹਾ ਹੈ, ਇਹ ਰਿਕਾਰਡਿੰਗ ਸਾਡੀ ਤਾਂ ਕਰ ਰਿਹਾ, ਪਰ ਆਪ ਜਵਾਬ ਦੇਣ ਤੋਂ ਭੱਜ ਰਿਹਾ ਹੈ। ਤਾਂ ਹੁਣ ਇਹਨਾਂ ਤੱਕ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਦੂਜੇ ਪਾਸੇ ਮੰਤਰੀ ਅਨਮੋਲ ਗਗਨ ਮਾਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਡੇ ਗਟਰਾਂ ਦੇ ਢੱਕਣ ਖੁੱਲੇ ਪਏ ਨੇ, ਦੂਜੇ ਪਾਸੇ ਸੀਵਰੇਜ ਬਲੌਕ ਪਿਆ ਹੈ। ਇਹਨਾਂ ਨੇ ਇੱਕ ਐਮਸੀ ਜਿਹੜਾ ਇੱਥੇ ਉਹ ਵੀ ਘੇਰ ਕੇ ਖੜਾਇਆ ਹੋਇਆ ਹੈ। ਤਾਂ ਨਵਾਂ ਗਰਾਉ ਦੇ ਕਮਾਊ ਕਲੋਨੀ ਦੇ ਵਸਨੀਕ ਸਾਡੇ ਹੋਰ ਵੀ ਨਾਲ ਨੇ। ਖਤਰਾ ਕਿੰਨਾ ਕੁ ਲੱਗਦਾ ਹੈ? ਗਟਰਾਂ ਦੇ ਢੱਕਣ ਖੁੱਲੇ ਪਏ ਨੇ, ਜਿਹੜੇ ਬਿਜਲੀ ਦੇ ਮੀਟਰਾਂ ਦੇ ਢੱਕਣ ਖੁੱਲੇ ਪਏ ਨੇ, ਬੱਚੇ ਤੁਹਾਡੇ ਬਾਹਰ ਖੇਡਦੇ ਨੇ, ਕਿੰਨਾ ਕੁ ਵੱਡਾ ਖਤਰਾ ਲੱਗਦਾ ਇਸ ਜਗ੍ਹਾ ਤੇ?
ਬਹੁਤ ਖਤਰਾ ਹੈ ਸਰ। ਆਪਾਂ ਦੇਖਿਆ ਨਾ, ਇਹ ਸਾਰੇ ਨਾਲੇ ਖੁੱਲੇ ਪਏ ਹੈਗੇ ਨਏ ਗਾਂਵ 'ਚ। ਇੱਥੇ ਗਾੜੀਆਂ ਆਉਂਦੀ ਤੇ ਗਾੜੀਆਂ ਵਿੱਚ ਫਸ ਜਾਂਦੇ, तो वो बड़े मुश्किल फिर धक्के ला के बाहर निकलने पड़ते। तो ये पानी ਦੇ पानी भरा रहता सारा, इधर का पानी सारा इधर घर के आगे जाता है, तो बच्चों का भी डर है। ये बिजली का मीटर खुला पड़ा है, तो सामने मीटर को देखते तो वो कई बार खतरा है, ओपन है वो ओपन मीटर।
ਪਰ ਕੋਈ ਨਗਰ ਕੌਂਸਲ ਧਿਆਨ ਨਹੀਂ ਦੇ ਰਿਹਾ ਤੁਹਾਡਾ ਜਿਹੜਾ ਇਸ ਜਗ੍ਹਾ ਦੇ ਉੱਤੇ ਐਮਸੀ, ਉਹ ਨਹੀਂ ਧਿਆਨ ਦੇ ਰਿਹਾ?
बिल्कुल ध्यान नहीं जी, देखो सामने ये करंट भी लग सकता है बच्चों को, खुला होल है। और ये देखो रोड है, हाँ, ये देखो गटर, वो भी गटर टूटा हुआ है, वो भी गटर टूटा हुआ है, ये ओपन है, ये देखिए आप।
ਇੱਥੇ ਕੋਈ ਬੱਚਾ ਵੀ ਹੱਥ ਲਾ ਸਕਦਾ ਜਾਂ ਫਿਰ ਕੋਈ ਕੋਈ ਜਾਨਵਰ ਵੀ ਇਸ ਜਗ੍ਹਾ ਉੱਤੇ ਆ ਕੇ ਮਰ ਸਕਦਾ।
बिल्कुल जी, नुकसान किसी के भी हो सकता है, हो सकता नहीं।
ਬਿਲਕੁਲ, ਤੁਸੀਂ ਦੇਖੋ ਕਿ ਇਹ ਢੱਕਣ ਖੁੱਲੇ ਪਏ ਨੇ, ਪਰ ਨਾ ਤਾਂ ਬਿਜਲੀ ਵਿਭਾਗ ਇਸ ਵੱਲ ਧਿਆਨ ਦੇ ਰਿਹਾ ਹੈ, ਨਾ ਇੱਥੇ ਨਗਰ ਕੌਂਸਲ ਧਿਆਨ ਦੇ ਰਿਹਾ ਹੈ। ਗਟਰਾਂ ਦੇ ਢੱਕਣ ਖੁੱਲੇ ਪਏ ਨੇ, ਦੂਜੇ ਪਾਸੇ ਲੋਕਾਂ ਨੂੰ ਇੱਕ ਵੱਡਾ ਖਤਰਾ ਆਪਣੀ ਜਾਨ ਦਾ ਬਣਿਆ ਹੋਇਆ।
ਬੜਾ ਅੰਦਰ ਘਰੋਂ ਦੇ ਅੰਦਰ, ਠੀਕ ਹੈ, ਕੋਈ ਨਹੀਂ ਆਇਆ।
ਅੱਛਾ।
ਜਦ ਜਿਸ ਦਿਨ ਪਾਣੀ ਵੜਿਆ ਉਸ ਦਿਨ ਫੋਨ ਵੀ ਕਰਿਆ ਹੁਆ, ਮੁਹਾਲੀ ਕਰਿਆ, उधर करे, ये आप वालों को करा, कोई बंदा। फिर बाद में आया ये एक बंदा, उसने फिर यहाँ से खोला, यहाँ से भी कहाँ को जाना पानी।
ਸਰਕਾਰ ਤਾਂ ਕਹਿ ਰਹੀ ਬਹੁਤ ਵਧੀਆ ਕੰਮ ਕਰ ਰਹੇ ਅਸੀਂ ਕਿ ਲੋਕ
ਕਰਦੇ ਸਾਡੇ ਬੈੱਡ ਹੜ ਗਏ, ਤਿੰਨ ਜੋੜੀਆਂ ਰਜਾਈਆਂ, ਬਿਸਤਰੇ, ਭਾਂਡੇ ਇੰਨਾ ਹੋਰ ਸਾਰੇ ਪਾਣੀ ਪਾਣੀ ਫਿਰਦਾ ਸਾਡੇ ਅੰਦਰਾਂ 'ਚ। ਦੋ ਤਿੰਨ ਦਿਨ ਅਸੀਂ ਉੱਕਣੇ ਡੁੱਬੇ ਰਹੇ ਹਾਂ।
ਨਾਲੇ ਤੁਹਾਡੇ ਰਿਸ਼ਤੇਦਾਰ ਕਹਿੰਦੇ ਸ਼ਹਿਰ 'ਚ ਵੱਸਦੇ ਤੁਸੀਂ, ਵਧੀਆ ਸ਼ਹਿਰ ਹੈ ਇਹ।
ਉਹ ਤਾਂ ਸਾਨੂੰ ਗੁੱਸੇ ਹੁੰਦੇ ਆ, ਕਹਿੰਦੇ ਕਿੱਥੇ ਪਹਾੜਾਂ 'ਚ ਆ ਗਏ।
ਤਾਂ ਤੁਸੀਂ ਦੇਖੋ ਕਿੰਨਾ ਵੱਡਾ ਖਤਰਾ, क्या खतरा लगता है इससे, गटर खुले, ढक्कन पड़े?
हाँ, वो क्या कहते हैं, कुत्ते के बच्चे गिर गए और लोग गिर गए और गाड़ियां इसमें को- कितना एक्सीडेंट हो गए बस।
कोई सुनता नहीं नगर कौंसिल का अधिकारी?
हाँ।
कोई नगर कौंसिल का अधिकारी नहीं सुनता?
नहीं, नहीं सुनता। कितनी बार तो ढक्कन लाए, वो गिर गया वो। आप गोल वाला ढक्कन लगाओ इसमें।
तो कितना खतरा लगता है इससे अब?
इसमें देखो जी, बच्चे भी, छोटे बच्चे भी आते हैं और ग- डंगर पशु भी आते हैं, तो यहाँ कोई देखभाल नहीं हो रही है। और हम तो ये प्रार्थना करते हैं कि जल्दी जल्दी इसकी सुनवाई करो, ऐसे ठीक हो जाए, ताकि रोड खड्डे ऐसे जो नया गाँव में है, ये इसका प्रशासन देखभाल करे।
कितना क- सुख महसूस करते हो नया गांव में रहकर आप? कितना लगता है कि आपको हम जिंदगी आसान बन गई हमारी आके?
अभी कोई शान नहीं बनी है जी। जैसे चंडीगढ़ हुआ, पंचकुला हुआ, उसके हिसाब से कोई शान नहीं बनी है, क्योंकि
चंडीगढ़ और नया गांव में कोई फर्क नजर आता है, मोहाली और न- चंडीगढ़ में?
काफ़ी फर्क है जी।
कोई सुनवाई होती है मोहाली में?
मोहाली में कोई सुनवाई नहीं है जी।
ਨਵਾਂ ਗਰਾਉਂ ਦੇ ਵਾਸੀ ਪਰੇਸ਼ਾਨ ਨੇ, ਗਟਰ ਜਿਹੜੇ ਬੰਦ ਪਏ ਨੇ, ਤਾਂ ਕਿੰਨੀ ਕੁ ਮੁਸ਼ਕਲ ਲੱਗਦੀ ਹੈ? ਤੁਸੀਂ ਵੀ ਦੁਕਾਨ ਦੇ ਮਾਲਕ ਹੋ, ਬਾਹਰ ਜਦੋਂ ਪਤਾ ਲੱਗਦਾ ਕਿ ਬਾਹਰ ਗੰਦਗੀ ਢੇਰ ਲੱਗੇ ਹੋਏ ਨੇ, ਗਟਰਾਂ ਦੇ ਢੱਕਣ ਖੁੱਲੇ ਪਏ ਨੇ, ਗਟਰ ਬਲੌਕ ਪਏ ਨੇ, ਤਾਂ ਕਸਟਮਰ ਦਾ ਕਿੰਨਾ ਕੁ ਫਰਕ ਪੈਂਦਾ ਦੁਕਾਨ ਦੇ ਵਿੱਚ ਆਉਣ ਨੂੰ?
ਬਹੁਤ ਜ਼ਿਆਦਾ ਪੈਂਦਾ ਜੀ। ਪਾਣੀ ਪਾਣੀ, ਗੰਦ ਸਾਰਾ ਭਰਿਆ ਪਿਆ, ਮਿੱਟੀ ਮਿੱਟੀ ਹੈ। ਤੁਸੀਂ ਖੁਦ ਦੇਖ ਲਓ, ਹੁਣੀ ਪਾਣੀ ਮਾਰ ਕੇ ਹਟਿਆ, ਦੇਖੋ ਮਿੱਟੀ ਕਿੰਨੀ ਆਂਦੀ ਆ ਦੇਖੋ। ਤੇ ਗਟਰ ਸਾਰੇ ਬੰਦ ਪਏ ਹੈ, ਪਾਣੀ ਆਂਦਾ, ਬਾਹਰ ਨਿਕਲ ਜਾਂਦਾ ਸਾਰਾ। ਸਾਰੇ ਗਟਰ ਖੁੱਲੇ ਰਹਿੰਦੇ ਹੈ। ਤੇ ਇਸ ਕਰਕੇ ਅਸੀਂ ਅ, ਪ੍ਰਸ਼ਾਸਨ ਨਾਲ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਨੂੰ ਖੁਲਾਓ, ਸਾਫ਼ ਕਰਵਾਓ, ਤਾਂ ਕਿ ਅੱਗੇ ਬਰਸਾਤਾਂ 'ਚ ਸਾਨੂੰ ਮੁਸ਼ਕਿਲਾਂ ਨਾ ਹੋਣ। ਸਾਡੇ ਜੋ
ਬਿਮਾਰੀਆਂ ਦਾ ਵੀ ਖਤਰਾ ਲੱਗਦਾ ਵੱਡਾ?
ਹੋਣੀ ਹੈ ਜੀ, ਸਭ ਬੰਦ ਹੈ, ਮੱਛਰ ਆਣੇ, ਗਰਮੀਆਂ ਆਣੀ ਸ਼ੁਰੂ ਹੋ ਗਈਆਂ, ਮੱਛਰ ਜਦ ਗਟਰ ਹੀ ਬੰਦ ਹੋਣੇ ਤਾਂ ਮ- ਮੱਛਰ ਹੀ ਆਣੇ ਜੀ।
ਤਰਾਸਦੀ ਲੱਗਦੀ ਹੈ ਨਵਾਂ ਗਰਾਉਂ ਦੀ? ਕਾਫੀ ਸਾਲ ਹੋ ਗਏ ਬਸੇ ਹੋਏ, ਪਰ ਅਜੇ ਤੱਕ ਡੰਪਿੰਗ ਗਰਾਊਂਡ ਨਹੀਂ ਬਣਿਆ, ਅਜੇ ਤੱਕ ਸੀਵਰੇਜ ਪਲਾਂਟ ਨਹੀਂ ਬਣਿਆ। ਕਿਆ ਲੱਗਦਾ ਕਿ ਕਿ ਸਰਕਾਰਾਂ ਬਦਲੀਆਂ ਪਰ ਕੰਮਕਾਰ ਕਰਨ ਦੇ ਤਰੀਕੇ ਨਹੀਂ ਬਦਲ ਰਹੇ?
ਉਹਨਾਂ ਦੇ ਕਦੀ ਬਦਲਦੇ ਹੀ ਨਹੀਂ ਜੀ ਤਰੀਕੇ। ਸਿਰਫ ਵੋਟਾਂ ਲੈਣ ਦੇ ਟਾਈਮ ਤਾਂ ਸਭ ਬੋਲ ਦਿੰਦੇ ਜੀ ਲਾਈਟਾਂ ਲਾਵਾਂਗੇ, ਮਿਸਤਰੀ ਰੱਖਾਂਗੇ, ਫਲਾਣਾ ਕਰਾਂਗੇ, ਪਰ ਕੋਈ ਨਹੀਂ ਆਂਦਾ। ਹੁਣ ਦੇਖ ਲਓ, ਸਭ ਜਿੱਤੇ ਜਾਤੇ ਸਭ ਆਪਣੇ ਘਰ ਬੈਠੇ, ਪਰ ਕੋਈ ਵੀ ਕੰਮ ਕੁਛ ਨਹੀਂ ਹੁੰਦਾ। ਕਦੀ ਸਟਰੀਟ ਲਾਈਟ ਨਹੀਂ ਜਲਦੀਆਂ ਤੇ ਕਦੀ ਦੇਖੋ ਰੋਡਾਂ ਦੇ ਹਾਲ ਦੇਖੋ, ਕੋਈ ਖੱਡੇ ਨਹੀਂ ਭਰਦੇ, ਕੋਈ ਕੁਛ ਨਹੀਂ। ਛੋਟੇ ਛੋਟੇ ਬੱਚੇ ਆਂਦੇ ਸਕੂਲ ਦੇ, ਬੱਸਾਂ ਜਾਂਦੀਆਂ, ਪਰ ਕੋਈ ਪ੍ਰਸ਼ਾਸਨ ਕੋਈ ਵੀ ਸੁੱਤ ਨਹੀਂ ਲੈਂਦਾ ਇੱਧਰ ਦੇ ਨਵੇਂ ਗਰਾਊਂਡ।
ਵਾਰਡ ਨੰਬਰ ਇੱਕ ਨਵਾਂ ਗਰਾਉਂ ਦੇ ਹੋਰ ਵੀ ਮਹਿਲਾਵਾਂ ਸਾਡੇ ਨਾਲ ਨੇ ਜਿਨ੍ਹਾਂ ਨੂੰ ਮੁਸ਼ਕਲ ਆ ਰਹੀ ਹੈ। ਕਿਹੜੀ ਕਿਹੜੀ ਮੁਸ਼ਕਲ?
ਮੁਸ਼ਕਿਲ ਇਹ ਹੈ ਸਾਡੀ ਤਾਂ ਸਾਰੇ ਬ- ਨਾਲੀਆਂ ਪਾਈਪਾਂ ਭਰੀਆਂ ਰਹਿੰਦੀਆਂ ਨੇ। जब पानी आता है हमारे तो बारिश आती है तो फिर अ, क्या करें, तो कितनी बार उनको बोल के आते हैं हम, कंप्लेन लगा।
किसको बोला आपने?
ये मंजीत सर को, क्या बोलते हैं उनका नाम?
ਮਨਜੀਤ ਕੰਮ ਨਹੀਂ ਕਰਦਾ?
काम तो कर देते जब।
ਐਮਸੀ ਹੈ ਉਹ, ਐਮਸੀ?
हाँ जी, हाँ जी।
वो जो आगे से आते हैं वो काम नहीं करते।
अच्छा।
वो आते हैं, बस गुस्से होके चले जाते हैं।
कौन कौन होता गुस्सा?
जो सफाई करने वाले आते हैं।
सफाई करने वाले।
हाँ।
अच्छा, यहाँ पे काफी गटर भी खुले पड़े हैं, ढक्कन, बच्चों को कितना खतरा है या फिर बुजुर्ग है?
ढक्कन खोलते हैं ना तो वो लगाते ही नहीं है, ऐसे फेंक और आएंगे ना, दो नाली साफ करेंगे, तीसरी करेंगे नहीं, और घर के आगे इतना कूड़ा इकट्ठा करके छोड़ के चले जाते हैं।
सीवरेज ब्लॉक पड़ी है यहाँ पे।
हाँ, अभी भी पड़ी हुई है, देखो आप। हाँ, अभी भी।
अच्छा, पानी की और और समस्या कोई है यहाँ पे?
पानी की जो यही ब्लॉकेज की है, बाकी तो पानी तो आता है, पानी पीने वाला तो बस बस बढ़िया आता है, सारा कुछ आता है।
एमसी आपके यहाँ पे आता भी है कि नहीं आपके वार्ड में?
आ जाते हैं कभी कभी, कभी कभी आ जाते हैं, हम बोलते हैं तभी आते हैं।
कभी कभी आते हैं। अब अब लास्ट तभी आते हैं।
हाँ, जब हम बुलाएंगे।
आज लगता है कोई प्रकट हो जाएगा कहीं से।
पता नहीं प्रकट हो भी सकते हैं, आप बुलाओगे तो प्रकट होना पड़ेगा। हाँ, होना पड़ेगा।
कैसे लगता है कि जो एमसी है सही तरीके से काम कर रहा है?
हाँ जी, वो तो सही तरीके से काम करते हैं, जो वो अपने लेबर भेजते हैं ना वो नहीं करते सही तरीके से काम। उनको पहले चाय दो, फिर वो काम करेंगे, फिर हमारे लंच हो गया, बहाना मार के चले जाते हैं, मुड़ के आते ही नहीं है।
ये ये तो नहीं आपका एमसी इधर आ रहा है जो?
हाँ, यही है हमारे एमसी।
यही है?
हाँ जी।
आ जाओ एमसी साहब, ये आपके वार्ड के लोग खड़े हैं, शिकायतें कर रहे हैं कि गटर के ढक्कन खुले पड़े हैं। ਕਾਰਨ ਕਿਆ ਹੈਗਾ, ਕਿਉਂ ਨਹੀਂ ਸੰਭਾਲ ਪਾਉਂਦੇ ਲੋਕਾਂ ਨੂੰ ਤੁਸੀਂ, ਕਿੱਥੇ ਰਹਿ ਗਈ ਕਮੀ?
ਕਮੀ ਪ੍ਰਸ਼ਾਸਨ 'ਚ ਬਹੁਤ ਜ਼ਿਆਦਾ ਕਮੀ ਆ ਆਪਣੇ ਨਗਰ ਕੌਂਸਲ 'ਚ, ਕਿਉਂਕਿ ਢਾਈ ਸਾਲ ਹੋ ਗਏ ਸਾਨੂੰ ਐਮਸੀ ਬਣੇ ਹੋਏ, ਲੇਕਿਨ ਕੋਈ ਫਾਇਦਾ ਨਹੀਂ ਹੋਇਆ। ਸਾਰੇ ਵਾਰਡ ਦੇ ਵਿੱਚ ਸਾਰੇ ਢੱਕਣ ਟੁੱਟੇ ਹੋਏ ਨੇ। ਢਾਈ ਸਾਲ ਹੋ ਗਏ ਕੌਂਸਲਰ ਦੇ ਆਫਿਸ ਧੱਕੇ ਖਾਂਦੇ ਖਾਂਦੇ ਆ। ਅੱਜ ਆ ਰਹੇ ਢੱਕਣ, ਕੱਲ੍ਹ ਆ ਰਹੇ ਆ। ਰਿਪੇਅਰ ਦਾ ਰਿਪੇਅਰ ਦੇ ਪੈਸੇ ਵੀ ਆਏ ਹੋਏ ਆ, ਰਿਪੇਅਰ ਵੀ ਨਹੀਂ ਹੋਈ, ਨਾ ਕੋਈ ਢੱਕਣ ਲੱਗਿਆ। ਔਰ ਸਾਰੀ ਬਲੋਕੇਜ ਹੋ ਰਹੀ ਆ ਸਾਰੇ ਵਾਰਡ ਦੇ ਵਿੱਚ, ਸਾਰੇ ਗਟਰ ਭਰੇ ਹੋਏ ਨੇ, ਇਹਨਾਂ ਜਿਨ੍ਹਾਂ ਕਰਕੇ ਬਿਮਾਰੀਆਂ ਦਾ ਬਹੁਤ ਜ਼ਿਆਦਾ ਪੈਦਾ ਹੋ ਰਹੀਆਂ ਨੇ ਬਿਮਾਰੀਆਂ, ਜਿਸ ਕਰਕੇ ਲੋਕੀ ਵਾਰ-ਵਾਰ ਸਾਨੂੰ ਸਾਨੂੰ ਵੀ ਫੋਨ ਕਰਦੇ ਆ, ਕਮੇਟੀ ਦਫ਼ਤਰ ਵੀ ਜਾਂਦੇ ਆ, ਲੇਕਿਨ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ।
ਨਹੀਂ, ਨਗਰ ਕੌਂਸਲ ਦਾ ਈਓ ਨਹੀਂ ਲੈ ਰਿਹਾ ਹੈ ਟੈਨਸ਼ਨ ਬਿਲਕੁਲ ਵੀ ਕਿ ਹਾਂ ਲੋਕ ਖਤਰੇ 'ਚ ਨੇ?
ਪ੍ਰਸ਼ਾਸਨ ਨਗਰ ਕੌਂਸਲ ਕਿਆ ਕੋਈ ਵੀ ਨਹੀਂ ਲੈ ਰਿਹਾ ਉੱਥੇ, ਪੂਰਾ ਸਟਾਫ ਹੀ ਇਹੋ ਜਿਹਾ ਇਕੱਠਾ ਕਰਿਆ ਹੋਇਆ।
ਨਹੀਂ, ਹੁਣ ਕਮੀ ਕਿੱਥੇ, ਢੱਕਣ ਕਿੱਥੇ ਰਹਿ ਗਏ? ਠੇਕੇਦਾਰ ਨਹੀਂ ਲਿਆ ਰਿਹਾ ਜਾਂ ਕਿ ਨਗਰ ਕੌਂਸਲ ਨਹੀਂ ਇਸ ਚੀਜ਼ ਵਾਸਤੇ ਬਜਟ ਪਾਸ ਕਰ ਰਹੀ?
ਜਨਵਰੀ ਵਿੱਚ ਜਨਵਰੀ ਦੋ ਹਜ਼ਾਰ ਤੇਈ ਚ ਇੱਕ ਏਜੰਡਾ ਆਇਆ ਸੀਗਾ, ਜਿਸ ਦੇ ਵਿੱਚ ਰਿਪੇਅਰ ਦਾ ਪੈਸਾ ਵੀ ਆਇਆ ਸੀ ਤੇ ਜਿੰਨੇ ਇਹਦੇ ਢੱਕਣ ਟੁੱਟੇ ਹੋਏ ਨੇ ਉਹਨਾਂ ਦੀ ਰਿਪੇਅਰ ਤੇ ਰੋਡ ਦੀ ਰਿਪੇਅਰ ਆਈ ਸੀ। ਅੱਜ ਸਾਲ ਹੋ ਚੱਕ ਹੋ ਗਿਆ ਉਸ ਏਜੰਡੇ ਨੂੰ ਪਾਸ ਹੋਏ ਹੋਏ, ਉਹਦਾ ਟੈਂਡਰ ਵੀ ਲੱਗ ਗਿਆ, ਵਰਕਆਊਟ ਵੀ ਕੱਢ ਗਿਆ, ਠੇਕੇਦਾਰ ਨੂੰ ਠੇਕਾ ਵੀ ਮਿਲ ਗਿਆ। ਉਸ ਦੇ ਬਾਵਜੂਦ ਵੀ ਕੋਈ ਵੀ ਕੰਮ ਨਹੀਂ ਹੋਇਆ, ਨਾ ਤਾਂ ਕੋਈ ਢੱਕਣ ਲੱਗਿਆ। ਪਤਾ ਨਹੀਂ ਕਿੱਥੇ ਗਏ ਪੈਸੇ, ਕਿੱਥੇ ਖਾ ਗਏ, ਕਿਆ ਕਰਿਆ ਇਹਨਾਂ ਨੇ, ਹਜੇ ਤੱਕ ਕੋਈ ਰਿਪੇਅਰ ਨਹੀਂ ਹੋਈ।
ਠੇਕੇਦਾਰ ਦਾ ਨੰਬਰ ਜਾਂ ਫਿਰ ਨਗਰ ਕੌਂਸਲ ਈਓ ਦਾ ਨੰਬਰ ਦੋਗੇ ਸਾਨੂੰ? ਹੁਣੇ ਪੁੱਛ ਲੈਂਦੇ ਆ ਗਲਤੀ ਕਿੱਥੇ ਰਹਿ ਗਈ। ਲੋਕ ਵੀ ਇੱਥੇ ਖੜੇ ਨੇ ਤੁਹਾਡੇ ਤੱਕ। ਦਿਖਾਓ ਨੰਬਰ ਦਿਓ ਤੁਹਾਨੂੰ। ਹੁਣੇ ਆਪਾਂ ਜੋ ਠੇਕੇਦਾਰ ਨੂੰ ਟੈਂਡਰ ਮਿਲਿਆ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਨਗਰ ਕੌਂਸਲ ਈਓ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਨੇ ਤਾਂ ਅੱਜ ਐਮਸੀ ਘੇਰ ਲਿਆ ਕਿ ਸਾਡੇ ਕੰਮ ਨਹੀਂ ਹੋ ਰਹੇ, ਪਰ ਦੂਜੇ ਪਾਸੇ ਕਮੀ ਕਿੱਥੇ ਰਹਿ ਗਈ ਕਿ ਨਗਰ ਕੌਂਸਲ ਬਿਲਕੁਲ ਇਹਨਾਂ ਬਾਰੇ ਚਿੰਤਾ ਵਿੱਚ ਨਹੀਂ ਹੈ, ਜਾਂ ਦੂਜੇ ਪਾਸੇ ਠੇਕੇਦਾਰ ਸਹੀ ਕੰਮ ਨਹੀਂ ਕਰ ਰਿਹਾ। ਤਾਂ ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅੱਜ ਕਰਾਂਗੇ। ਨਾਲ ਦੀ ਨਾਲ ਗੱਲਬਾਤ ਇੱਥੇ ਲਾਈਵ ਅਸੀਂ ਫੋਨ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਈ ਕਿਤੇ ਨਾ ਕਿਤੇ ਐਮਸੀ ਝੂਠ ਬੋਲ ਰਿਹਾ ਜਾਂ ਫਿਰ ਠੇਕੇਦਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਿਹਾ, ਕਿਉਂਕਿ ਲੋਕ ਤਾਂ ਦੇਖੋ, ਤੁਸੀਂ ਦੇਖੋ ਗਲੀਆਂ ਤੋਂ ਬਾਹਰ ਨਿਕਲ ਕੇ ਆਏ ਹੋਏ ਨੇ, ਇਹ ਪਰੇਸ਼ਾਨ ਨੇ ਕਿ ਸਾਡੇ ਬੱਚੇ ਨੂੰ ਵੱਡਾ ਖਤਰਾ। ਤੁਸੀਂ ਦੇਖੋ ਕਿ ਬੱਚੇ ਬ- ਦੂਜੇ ਪਾਸੇ ਖੇਡ ਰਹੇ ਨੇ, ਤਾਂ ਇਹਨਾਂ ਬੱਚਿਆਂ ਨੂੰ ਜਿਹੜਾ ਵੱਡਾ ਖਤਰਾ ਇਸ ਕਰਕੇ ਹੈ ਕਿ ਗਟਰਾਂ ਦੇ ਢੱਕਣ ਖੁੱਲੇ ਪਏ ਨੇ, ਅਗਰ ਬ- ਕੋਈ ਬੱਚਾ ਗਿਰਦਾ ਹੈ। ਇੱਕ ਪਾਸੇ ਪਹਿਲਾਂ ਗਟਰਾਂ ਦੇ ਕਾਫੀ ਡੂੰਘੇ ਨੇ, ਜਿਹਦੇ ਵਿੱਚ ਕੀ ਜਿਹੜੇ ਗਟਰਾਂ ਦੇ ਵਿੱਚ ਡਿੱਗਣ ਕਾਰਨ ਬੱਚਿਆਂ ਦੀ ਮੌਤ ਵੀ ਹੋ ਸਕਦੀ ਹੈ। ਕਈ ਜਿਹੜੀਆਂ ਮੌਤਾਂ ਨਵਾਂ ਗਰਾਉ ਦੇ ਏਰੀਆ ਦੇ ਵਿੱਚ ਹੋਈਆਂ ਨੇ। ਪਿਛਲੇ ਦਿਨ ਇੱਕ ਬੱਚੀ ਜਿਹੜੀ ਛੋਟੀ ਹੈ, ਇੱਕ ਪਾਣੀ ਵਾਲੇ ਟੈਂਕ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋਈ ਹੈ, ਤੇ ਹੁਣ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਠੇਕੇਦਾਰ ਸ਼ਰਮਾ ਨਾਮ ਦਾ ਬੰਦਾ ਹੈ ਜੋ ਕਿ ਇਹਨਾਂ ਵੱਲ ਦੱਸਿਆ ਇਹ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ, ਟੈਂਡਰ ਵੀ ਹੋ ਚੁੱਕਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਲਾਈਵ ਉਸ ਨੂੰ ਫੋਨ ਤੇ ਲਵਾਂਗੇ ਕਿ ਇਸ ਦੇ ਵਿੱਚ ਕਸੂਰ ਕਿਸ ਦਾ ਹੈ, ਕਿ ਐਮਸੀ ਦਾ ਹੈ, ਠੇਕੇਦਾਰ ਦਾ ਹੈ ਜਾਂ ਫਿਰ ਈਓ ਦਾ, ਅੱਗੋਂ ਫੰਡ ਨਹੀਂ ਆ ਰਿਹਾ ਠੇਕੇਦਾਰ ਨੂੰ, ਜਾਂ ਕੀ ਹੈ ਪੂਰਾ ਮਾਮਲਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਲਾਈਵ, ਜੇ ਅਗਰ ਫੋਨ ਚੱਕਦਾ ਹੈ ਸ਼ਰਮਾ ਜੀ ਤਾਂ, ਕਿਉਂਕਿ ਕਈ ਵਾਰ ਠੇਕੇਦਾਰ ਦੇ ਉੱਤੇ ਇਲਜ਼ਾਮ ਹੀ ਲੱਗਦੇ ਨੇ ਕਿ ਇਹ phone ਹਲ Hello
Your call has been forwarded to voicemail. The person you're trying to reach is not available. At the tone, please record your message. When you have finished.
Hello, ਤੁਸੀਂ ਦੇਖ ਸਕਦੇ ਹੋ ਕਿ ਠੇਕੇਦਾਰ ਸ਼ਰਮਾ ਜੋ ਕਿ ਬਾਰ-ਬਾਰ ਫੋਨ ਨੂੰ ਰਿਕਾਰਡਿੰਗ ਦੇ ਉੱਤੇ ਤਾਂ ਲਾ ਰਿਹਾ, ਪਰ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਕਿਉਂਕਿ ਲੋਕ ਇੱਥੇ ਮਜਬੂਰ ਹੋ ਕੇ ਖੜੇ ਨੇ। ਐਮਸੀ ਇੱਥੇ ਘੇਰਿਆ ਹੋਇਆ ਹੈ, ਪਰ ਦੂਜੇ ਪਾਸੇ ਠੇਕੇਦਾਰ ਨਾ ਗੱਲ ਕਰ ਰਿਹਾ ਹੈ, ਨਾ ਉਹਨਾਂ ਬਾਰੇ ਦੱਸ ਰਿਹਾ ਹੈ ਕਿ ਕਾਰਨ ਕੀ ਹੈ, ਲੋਕਾਂ ਦੇ ਗਲੀਆਂ ਦੇ ਢੱਕਣ ਕਿਉਂ ਨਹੀਂ ਲੱਗ ਰਹੇ, ਗਟਰਾਂ ਦੇ ਢੱਕਣ ਕਿਉਂ ਨਹੀਂ ਲੱਗ ਰਹੇ। ਠੇਕੇਦਾਰ ਰਿਕਾਰਡਿੰਗ ਦੇ ਉੱਤੇ ਲਾਈਵ ਜਿਹੜਾ ਚੱਲ ਰਿਹਾ ਹੈ, ਇਹ ਰਿਕਾਰਡਿੰਗ ਸਾਡੀ ਤਾਂ ਕਰ ਰਿਹਾ, ਪਰ ਆਪ ਜਵਾਬ ਦੇਣ ਤੋਂ ਭੱਜ ਰਿਹਾ ਹੈ। ਤਾਂ ਹੁਣ ਇਹਨਾਂ ਤੱਕ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜੇ ਪਾਸੇ ਮੰਤਰੀ ਅਨਮੋਲ ਗਗਨ ਮਾਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਉੱਤੇ ਕਿਉਂ ਨਹੀਂ ਕਾਰਵਾਈ ਹੁੰਦੀ ਜਿਹੜੇ ਠੇਕੇਦਾਰ ਕੰਮ ਨਹੀਂ ਕਰਦੇ ਸਹੀ ਤਰੀਕੇ ਦੇ ਨਾਲ। ਤਾਂ ਈਓ ਜਿਹੜੇ ਈਓ ਨਗਰ ਕੌਂਸਲ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਲੋਕਾਂ ਦਾ ਕੀ ਕਸੂਰ ਹੈ ਕਿ ਇਹ ਜਿਹੜੇ ਗਟਰਾਂ ਢੱਕਣ ਹੈ ਕਿਉਂ ਨਹੀਂ ਲਗਾਏ ਜਾ ਰਹੇ। ਦੂਜੇ ਪਾਸੇ ਨਗਰ ਕੌਂਸਲ ਦੇ ਈਓ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਗਰ ਉਹ ਫੋਨ ਚੱਕਦੇ ਨੇ ਕਿ ਹਾਂ, ਲੋਕਾਂ ਦੀਆਂ ਮੁਸ਼ਕਲਾਂ ਕਦੋਂ ਹੱਲ ਹੋਣਗੀਆਂ। ਜ਼ਿੰਮੇਵਾਰ ਅਫਸਰ ਨੇ, ਦੱਸਿਆ ਜਾ ਰਿਹਾ ਕਿ ਇਲਾਕੇ ਦੇ ਵਿੱਚ ਵਧੀਆ ਅਫਸਰ ਆਏ ਨੇ, ਪਰ ਕੰਮ ਹੋਣਗੇ ਤਾਂ ਹੀ ਇਨਸਾਨ ਨੂੰ ਵਧੀਆ ਮੰਨਿਆ ਜਾਂਦਾ, ਤਾਂ ਹੀ ਅਫਸਰ ਨੂੰ ਵਧੀਆ ਮੰਨਿਆ ਜਾਂਦਾ। ਪਰ ਹੁਣ ਲੋਕਾਂ ਨੂੰ ਤਾਂ ਆਪਣੇ ਬੱਚਿਆਂ ਦਾ ਵੱਡਾ ਖਤਰਾ ਹੋ ਚੁੱਕਾ ਹੈ ਕਿ ਉਹਨਾਂ ਦੀਆਂ ਕਿਤੇ ਗਟਰਾਂ ਦੇ ਵਿੱਚ ਗਿਰਨ ਦੇ ਨਾਲ ਕੋਈ ਹਾਦਸਾ। ਹੈਲੋ, ਸਤਿ ਸ੍ਰੀ ਅਕਾਲ ਸਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ H N one news channel ਤੋਂ ਹਰਤੇਜ ਸਿੰਘ ਬੋਲ ਰਿਹਾ ਜੀ।
Hello.
Sir, H N one news channel ਤੋਂ ਹਰਤੇਜ ਸਿੰਘ ਬੋਲ ਰਿਹਾ ਜੀ।
ਜੀ ਜੀ ਬੋਲੋ ਸਰ।
ਹਾਂਜੀ ਹਾਂਜੀ, ਆਪਣਾ ਈਓ ਸਾਹਿਬ ਬੋਲ ਰਹੇ ਨਾ ਜੀ?
ਜੀ ਸਰ, ਬੋਲ ਰਹੇ ਹਾਂ ਜੀ।
ਹਾਂਜੀ ਸਰ, ਮੈਂ ਇੱਥੇ ਕਮਾਊ ਕਲੋਨੀ ਵਾਰਡ ਨੰਬਰ ਇੱਕ ਦੇ ਵਿੱਚ ਆਇਆ। ਇੱਥੇ ਲੋਕ ਬਾਹਰ ਆਪਣੇ ਘਰਾਂ ਤੋਂ ਨਿਕਲੇ ਹੋਏ ਨੇ, ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਡੇ ਗਟਰਾਂ ਦੇ ਢੱਕਣ ਖੁੱਲੇ ਪਏ ਨੇ, ਦੂਜੇ ਪਾਸੇ ਸੀਵਰੇਜ ਬਲੌਕ ਪਿਆ ਹੈ। ਇਹਨਾਂ ਨੇ ਇੱਕ ਐਮਸੀ ਜਿਹੜਾ ਇੱਥੇ ਉਹ ਵੀ ਘੇਰ ਕੇ ਖੜਾਇਆ ਹੋਇਆ ਹੈ, ਜਿਹੜਾ ਆਪਣਾ ਮਨਜੀਤ ਸਿੰਘ ਹੈ ਜੀ। ਤਾਂ ਹੁਣ ਕਿੱਥੇ ਕਮੀ ਰਹਿ ਗਈ ਹੈ ਜੀ? ਲੋਕ ਕਹਿ ਰਹੇ ਨੇ ਕਿ ਸਾਡਾ ਕਸੂਰ ਕੀ ਹੈ ਜੀ, ਕਿ ਗਟਰਾਂ ਦੇ ਢੱਕਣ ਕਿਉਂ ਨਹੀਂ ਲੱਗ ਰਹੇ ਹੁਣ ਤੱਕ?
ਜੀ ਲੱਗੀ ਜਾਂਦੇ ਢੱਕਣ। ਅਸਲ ਜੀ ਇਹ ਤੋਂ ਪਹਿਲਾਂ ਤਾਂ ਇੱਕ ਤਾਂ ਕੋਈ ਸਰਕਾਰ ਦੇ ਇਹਨਾਂ ਦੇ ਕਮੇਟੀ ਵੱਲੋਂ ਕੋਈ ਮਤਾ ਨਹੀਂ ਸੀ। ਹੁਣ ਤਿੰਨ ਚਾਰ ਮਹੀਨੇ ਦਾ ਮੈਂ ਆਇਆ, ਮੈਂ ਟੈਂਡਰ ਵੀ ਮੰਗਾਤੇ ਨੇ, ਟੈਂਡਰ ਵੀ ਕਰਾਤੇ, ਢੱਕਣ ਵੀ ਮੰਗਾਤੇ, ਸਾਰੇ ਸ਼ਹਿਰ 'ਚ ਲੱਗੀ ਜਾਂਦੇ ਨੇ।
ਹਾਂਜੀ। ਹਾਂਜੀ।
ਤੇ ਸਵੇਰੇ ਢੱਕਣ ਜਿਹੜੇ ਤੁਹਾਨੂੰ ਚਾਹੀਦੇ ਤੁਹਾਡੇ ਕੋਲੇ ਭੇਜ ਦਾਂਗੇ ਜੀ।
ਹਾਂਜੀ, ਇੱਥੇ ਬਾ- ਵਾਰਡ ਨੰਬਰ ਇੱਕ ਦੇ ਵਿੱਚ ਵਿਕਾਸ ਨਗਰ ਤੇ ਕਮਾਓ ਕਲੋਨੀ ਦਾ ਬਹੁਤ ਬੁਰਾ ਹਾਲ ਹੈ ਸਰ।
ਕੋਈ ਗੱਲ
ਇੱਥੇ ਲੋਕ ਇਹ ਦੇਖ ਲਓ ਕਿ ਤੁਸੀਂ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹੋ ਚੁੱਕੇ ਨੇ ਜੀ।
ਜਿੰਨੇ ਕਹੋ ਢੱਕਣ ਸਵੇਰੇ ਇੱਥੇ ਭੇਜ ਦੇਣਾ ਜੀ, ਮੈਂ ਤਾਂ ਇਹੀ ਕਰ ਸਕਦਾ, ਸਾਰੇ ਕਿਤੇ ਭੇਜੀ ਜਾਂਦੇ।
ਇੱਕ ਠੇਕੇਦਾਰ, ਹਾਂਜੀ, ਇਹ ਠੇਕੇਦਾਰ ਤੁਹਾਡਾ ਫੋਨ ਨਹੀਂ ਚੱਕਦਾ ਜੀ। ਅਸੀਂ ਫੋਨ ਬਾਰ-ਬਾਰ ਮਿਲਾ ਰਹੇ ਹਾਂ, ਰਿਕਾਰਡਿੰਗ ਤੇ ਲਾ ਦਿੰਦਾ ਪਰ ਫੋਨ ਨਹੀਂ ਚੱਕਦਾ। ਚੱਕਰ ਕੀ, ਕਾਰਨ ਕੀ ਹੈ?
ਕੋਈ ਗੱਲ ਨਹੀਂ ਜੀ, ਮੈਂ ਭੇਜ ਦੇਣਾ ਸਵੇਰੇ, ਮੈਂ ਭੇਜਦਾ, ਜੇਈ ਨੂੰ ਭੇਜ ਦੇਣਾ ਇੱਕ ਨੰਬਰ ਬਾਹਰ ਚ ਕਮਾਊ ਕਲੋਨੀ ਚ।
ਹਾਂਜੀ।
ਤੁਸੀਂ ਜਿਹੜੇ ਢੱਕਣ ਲਵਾਉਣੇ, ਤੁਹਾਡਾ ਨੰਬਰ ਦੇ, ਤੁਹਾਡਾ ਮੇਰੇ ਜੇਈ ਸਾਹਿਬ ਗੱਲ ਕਰ ਲੈਣਗੇ।
ਨਹੀਂ ਸਰ, ਇਹ ਤੁਸੀਂ ਵਾਰਡ ਨੰਬਰ ਇੱਕ ਦੇ ਐਮਸੀ ਨਾਲ ਗੱਲ ਕਰੋ। ਮੈਂ ਤਾਂ ਇੱਥੇ ਰਿਪੋਰਟਿੰਗ ਕਰਨ ਆਇਆ ਹੋਇਆ, ਲੋਕਾਂ ਦੀਆਂ ਮੁਸ਼ਕਲਾਂ ਤੁਹਾਡੇ ਤੱਕ ਪਹੁੰਚਾਉਣ ਆਇਆ ਹੋਇਆ। ਤੁਸੀਂ ਇਹਨਾਂ ਦੀ ਪ੍ਰੋਬਲਮ ਹੱਲ ਕਰੋ।
ਕੋਈ ਗੱਲ ਨਹੀਂ ਜਨਾਬ, ਤੁਸੀਂ ਰਿਪੋਰਟਿੰਗ ਕਰਨਾ ਹੈ, ਸਾਡੇ ਭਾਈ ਹੋ।
ਹਾਂਜੀ
ਮੈਂ ਵਾਰਡ ਨੰਬਰ ਇੱਕ ਐਮਸੀ ਦੇ ਨਾਲ ਗੱਲ ਕਰ ਲੂੰਗਾ, ਮੈਂ ਸਵੇਰੇ ਭੇਜ ਦੂੰਗਾ ਜੀ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਇਹੀ ਕਰ ਸਕਦਾ, ਮੈਂ ਤਾਂ ਲਗਾਤਾਰ ਚਾਰ ਮਹੀਨੇ ਹੋ ਗਏ ਨਾ ਘਰੇ ਜਾਂਦਾ ਇੱਕ ਦਿਨ ਵੀ, ਮਤਲਬ ਇੱਥੇ ਚੌਵੀ ਘੰਟੇ ਲੱਗਿਆ ਪਿਆ, ਤਾਂ ਮਾੜਾ ਮੋਟੀ ਗੱਡੀ ਲਾਈਨ ਤੇ ਚੜੀ ਹੈ।
ਠੀਕ ਹੈ, ਬਹੁਤ ਹਾਂਜੀ, ਇਹ ਤਾਂ ਹੀ
ਬੜਾ ਬੁਰਾ ਹਾਲ ਸੀ, ਦੋ ਸਾਲ ਹੋ ਗਏ ਮੀਟਿੰਗ ਹੀ ਨਹੀਂ ਹੋਈ ਸੀ ਮੇਰੇ ਹਾਊਸ ਦੀ। ਕੀ ਕਰਾਂ ਜੀ ਮੈਂ?
ਬਸ ਸਰ, ਤੁਹਾਡੇ ਬਾਰੇ ਲੋਕਾਂ ਨੇ ਬਹੁਤ ਕੁਝ ਕਿਹਾ ਇੱਥੇ ਕਿ ਹਾਂ ਬਹੁਤ ਵਧੀਆ ਅਫਸਰ ਆਏ ਨੇ, ਪਰ ਅੱਜ ਇੱਥੇ ਲੋਕ ਤੁਹਾਨੂੰ ਲਾਈਵ ਸੁਣ ਰਹੇ ਨੇ, ਉਹ ਇਹ ਤੁਹਾਡੀ ਕਮਿਟਮੈਂਟ ਪੂਰੀ ਹੋਣ ਤੋਂ ਬਾਅਦ ਹੀ ਤੁਹਾਨੂੰ ਵਧੀਆ ਮੰਨਣਗੇ। ਸਾਡੀ ਤਾਂ ਗੱਲ ਇਹ ਹੈ ਜੀ, ਅਸੀਂ ਵੀ ਤੁਹਾਨੂੰ ਪਹਿਲੀ ਵਾਰ ਸੋਚਣਾ।
ਮੈਂ ਕਿਹਾ ਸਰ ਮੈਂ ਸਵੇਰੇ ਢੱਕਣ ਭੇਜ ਦੂੰ ਜਨਾਬ, ਮੈਂ ਭੇਜ ਦੂੰ। ਦੇਖੋ ਮੇਰੀ ਗੱਲ, ਢੱਕਣ ਭੇਜ ਦੂੰ, ਮਿਸਤਰੀ ਭੇਜ ਦੂੰ ਮੈਂ ਤੁਹਾਡੇ।
ਠੀਕ ਹੈ, ਠੀਕ ਹੈ ਸਰ,
ਤੁਹਾਡਾ ਮੇਰੀ ਕਮਿਟਮੈਂਟ ਹੈ, ਤੁਸੀਂ ਸਵੇਰੇ ਦਾ ਮੈਂ ਤੁਹਾਡਾ ਨੰਬਰ ਸੇਵ ਕਰ ਲੈਣਾ, ਤੁਸੀਂ ਇਹ ਕਰ ਲਿਓ, ਮੈਨੂੰ ਕਿਸੇ ਦੀ ਲੋੜ ਨਹੀਂ।
ਠੀਕ ਹੈ ਜੀ,
ਤੁਹਾਡੇ ਢੱਕਣ ਭੇਜ ਕੇ ਤੁਸੀਂ ਮੈਨੂੰ ਫੋਟੋਆਂ ਪਾ ਦੀ, ਹੋਰ ਕੀ ਹੈ ਸਰ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, thank you sir, ਬਹੁਤ thank you. ਤੁਸੀਂ ਦੇਖ ਸਕਦੇ ਹੋ ਕਿ ਇਹ ਸਨ ਨਗਰ ਕੌਂਸਲ ਦੇ ਈਓ ਨਵਾਂ ਗਰਾਉਂ ਦੇ, ਜਿਨ੍ਹਾਂ ਵੱਲੋਂ ਵਾਅਦਾ ਕੀਤਾ ਹੈ ਕਿ ਸਵੇਰੇ ਹੀ ਇਹਨਾਂ ਦੇ ਢੱਕਣਾਂ ਦੀ ਪ੍ਰੋਬਲਮ ਜਿਹੜੀ ਆ ਰਹੀ ਹੈ, ਸੀਵਰੇਜ ਬਲੌਕ ਪਏ ਨੇ, ਮੌਕੇ ਤੇ ਲੇਬਰ ਭੇਜ ਕੇ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ। ਮੌਕੇ ਤੇ ਅਫਸਰਾਂ ਨੇ ਕਮਿਟਮੈਂਟ ਕੀਤੀ ਹੈ। ਤਾਂ ਹੁਣ ਗੱਲਬਾਤ ਕਰਦੇ ਐਮਸੀ ਸਾਹਿਬ ਨਾਲ। ਐਮਸੀ ਸਾਹਿਬ, ਮੌਕੇ ਤੇ ਠੇਕੇਦਾਰ ਹੈ, ਫੋਨ ਚੁੱਕਦਾ, ਰਿਕਾਰਡਿੰਗ ਕਰ ਰਿਹਾ ਹੈ, ਪਰ ਉਹਨਾਂ ਤੱਕ ਮੈਸੇਜ ਪਹੁੰਚ ਗਿਆ ਕਿ ਬਾਕੀ ਅੱਜ ਖੁਲਾਸੇ ਹੋ ਰਹੇ ਨੇ ਨਵਾਂ ਗਰਾਉਂ ਦੇ। ਦੂਜੇ ਪਾਸੇ ਈਓ ਸਾਹਿਬ ਨੇ ਕਮਿਟਮੈਂਟ ਕਰਤੀ, ਤੁਹਾਡੇ ਨਾਲ ਗੱਲ ਕਰਨ ਦਾ ਵਾਅਦਾ ਕਰ ਰਹੇ ਨੇ ਕਿ ਕੱਲ ਇੱਥੇ ਮਿਸਤਰੀ ਪਹੁੰਚਣਗੇ। ਭਰੋਸਾ ਲੱਗਦਾ ਹੈ ਜਾਂ ਪਹਿਲਾਂ ਵੀ ਇਦਾਂ ਦੇ ਵਾਅਦੇ ਹੋਏ ਨੇ?
ਕੋਈ ਨਹੀਂ, ਅਸੀਂ ਵਾਅਦੇ ਤਾਂ ਬਥੇਰੇ ਹੋ ਰਹੇ ਨੇ ਪਈ, ਕਈ ਵਾਰੀ ਕਈ ਵਾਰੀ ਠੇਕੇਦਾਰ ਨੂੰ ਵੀ ਫੋਨ ਕਰ ਲਿਆ, ਲੱਖੋਂ ਵਾਰੀ ਕਰ ਲਿਆ ਹੋਣਾ, ਅੱਜ ਭੇਜਦਾ, ਕੱਲ੍ਹ ਭੇਜਦਾ, ਅੱਜ ਭੇਜਦਾ, ਉਹਦੀ ਇਕੱਲੇ ਨਹੀਂ ਆਉਂਦੀ। ਇਸੇ ਤਰ੍ਹਾਂ ਕਈ ਆਪਣੇ ਇੱਕ ਨੰਬਰ ਵਾਰਡ ਦੀਆਂ ਜਿਹੜੀਆਂ ਗਲੀਆਂ ਨੇ ਪੱਕੀਆਂ ਹੋਣ ਵਾਸਤੇ ਉਹਦਾ ਟੈਂਡਰ ਲੱਗੇ ਹੋਏ ਨੇ, ਵਰਕਆਊਟ ਕੱਟ ਲਏ, ਲੇਕਿਨ ਉਹ ਕੰਮ ਨਹੀਂ ਲਾ ਰਿਹਾ। ਇਹੋ ਜਿਹੇ ਠੇਕੇਦਾਰ ਨੂੰ ਕੰਮ ਦੇ ਕੇ ਕੋਈ ਫਾਇਦਾ ਨਹੀਂ, ਨਾ ਤਾਂ ਫੋਨ ਚੁੱਕਦਾ ਔਰ ਕੰਮ ਵੀ ਬਿਲਕੁਲ ਥਰਡ ਕਲਾਸ ਕਰਕੇ ਜਾਂਦਾ। ਕੋਈ ਕੋਈ ਕੰਮ ਦਾ ਰੋਡ ਦਾ ਲੇਵਲ ਨਹੀਂ ਹੈ, ਪਾਣੀ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਪੈਪਾ ਕਿਤੇ ਉੱਪਰ ਚੱਕ ਦਿੰਦਾ, ਕਦੇ ਥੱਲੇ ਦੱਬ ਦਿੰਦਾ, ਕੋਈ ਸਿਸਟਮ ਨਹੀਂ, ਨਾ ਕੋਈ ਅਫਸਰ ਚੈੱਕ ਕਰਦਾ, ਨਾ ਜੇਈ ਚੈੱਕ ਕਰਦਾ ਕਿ ਇਹਨਾਂ ਦਾ ਲੇਵਲ ਕਿਆ ਕਿਆ ਨਹੀਂ ਹੈ। ਇਹ ਰੋਡ ਬਣਾ ਕੇ ਪੈਸੇ ਲੈ ਕੇ ਚਲ ਜਾਂਦੇ ਨੇ ਆਪਣੇ ਠੇਕੇਦਾਰ, ਉਰੇ ਐਮਸੀ ਲਈ ਪੰਗਾ ਪਾ ਜਾਂਦੇ ਨੇ, ਪਬਲਿਕ ਸਾਡੇ ਕੋਲ ਆ ਕੇ ਬੈਠਦੀ ਆ ਵੀ ਦੱਸੋ ਜੀ, ਪਾਣੀ ਨਹੀਂ ਨਿਕਲਦਾ, ਪਾਣੀ ਨਹੀਂ ਨਿਕਲਦਾ, ਪਾਣੀ ਬੈਕ ਮਾਰ ਰਿਹਾ, ਪੈਪ ਬੈਠੀ ਹੋਈ ਆ। ਇਹ ਸਾਰੀਆਂ ਗਲਤੀਆਂ ਜਿਹੜੀਆਂ ਠੇਕੇਦਾਰ ਦੀਆਂ ਨੇ। ਠੇਕੇਦਾਰ ਦੇ ਉੱਤੇ ਜਿਹੜਾ ਪ੍ਰਸ਼ਾਸਨ ਬੈਠਾ, ਸਰਕਾਰੀ ਜੇਈ ਬੈਠੇ ਆ, ਆਪਣੇ ਐਮਈ ਬੈਠੇ, ਇਹਨਾਂ ਨੂੰ ਆ ਕੇ ਚੈੱਕ ਕਰਨਾ ਚਾਹੀਦਾ ਗਰਾਊਂਡ ਲੈਵਲ ਤੇ ਆ ਕੇ ਵੀ ਠੇਕੇਦਾਰ ਕੀ ਲਾ ਰਿਹਾ, ਕੀ ਕਰ ਰਿਹਾ, ਕਿਆ ਨਹੀਂ ਕਰ ਰਿਹਾ। ਜਨਵਰੀ ਦੇ ਜਨਵਰੀ ਦੋ ਹਜ਼ਾਰ ਤੇਈ ਦੇ ਕੰਮ ਪਾਸ ਹੋਏ ਹੋਏ ਨੇ, ਇੱਕ ਸਾਲ ਹੋ ਗਿਆ, ਹਜੇ ਤੱਕ ਕੰਮ ਨਹੀਂ ਲੱਗੇ। ਜਿਹੜੇ ਅਗਲੀ ਹੁਣ ਮੀਟਿੰਗ ਹੋਈ ਆ, ਉਹ ਕੰਮ ਪਤਾ ਨਹੀਂ ਪੰਜ ਸਾਲ ਬਾਅਦ ਆਣੇ ਫਿਰ, ਇਸ ਦਾ ਮਤਲਬ ਜਿਹੜੇ ਉਹ ਪ- ਇਹ ਦੋ- ਦੋ ਹਜ਼ਾਰ ਤੇਈ ਦੇ ਕੰਮ ਨਹੀਂ ਹੋਏ ਹਜੇ, ਇਸ ਕਰਕੇ।
ਬਿਲਕੁਲ, ਇਹ ਦੇਖੋ ਤੁਸੀਂ, ਐਮਸੀ ਵੱਲੋਂ ਦੱਸਿਆ ਗਿਆ ਕਿ ਵਾਅਦੇ ਤਾਂ ਬਹੁਤ ਹੋ ਜਾਂਦੇ ਨੇ, ਪਰ ਜਦੋਂ ਕੰਮ ਹੋਏਗਾ ਉਦੋਂ ਮੰਨਾਂਗੇ ਕਿ ਹਾਂ, ਨਗਰ ਕੌਂਸਲ ਕੰਮ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਹੈ। ਪਰ ਜਿਹੜੇ ਠੇਕੇਦਾਰ ਨੇ ਉਹ ਸਹੀ ਤਰੀਕੇ ਦਾ ਕੰਮ ਨਹੀਂ ਕਰ ਰਹੇ, ਜਿਸ ਨੂੰ ਲੈ ਕੇ ਲੋਕਾਂ ਦੀਆਂ ਸ਼ਿਕਾਇਤਾਂ ਸਾਡੇ ਕੋਲ ਪਹੁੰਚਦੀਆਂ ਨੇ। ਅ, ਜਿਹੜੇ ਸੜਕਾਂ ਦਾ, ਜਿਹੜਾ ਰੋਡਾਂ ਦਾ ਗੱਲ ਕਰੀਏ ਜਾਂ ਫਿਰ ਗਲੀਆਂ ਦੀ ਗੱਲ ਕਰੀਏ, ਉਹਨਾਂ ਦਾ ਲੈਵਲ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਜਿਹੜਾ ਰੋਡਾਂ ਦਾ ਪਾਣੀ ਹੈ ਉਹ ਓਵਰਫਲੋ ਹੋ ਕੇ ਗਟਰਾਂ ਵਿੱਚ ਜਾ ਰਿਹਾ, ਜਿੱਥੇ ਕਿ ਗੰਦਗੀ ਦੇ ਕਾਰਨ ਉਹ ਸੀਵਰੇਜ ਬਲੌਕ ਹੋ ਚੁੱਕੀ ਹੈ, ਢੱਕਣ ਖੁੱਲੇ ਪਏ ਨੇ, ਢੱਕਣ ਟੁੱਟੇ ਹੋਏ ਨੇ। ਤਾਂ ਉਹਨਾਂ ਵੱਲੋਂ ਹੁਣ ਵਾਅਦਾ ਤਾਂ ਕਰ ਦਿੱਤਾ ਹੈ ਨਗਰ ਕੌਂਸਲ ਦੀ ਈਓ ਵੱਲੋਂ, ਹੁਣ ਕੱਲ ਕਿੰਨੀ ਕੁ ਜਲਦੀ ਲੇਬਰ ਲਿਆਣ ਕੇ ਇਸ ਨਗਰ ਕੌਂਸਲ ਦੇ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।